ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਅੱਜ ਜੀ ਆਪਾਂ sakhi ਪੜ੍ਹਾਂਗੇ ਗੁਰੂ ਅਮਰਦਾਸ ਜੀ ਦੀ। sakhi ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰੀ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਰੀ video ਨੂੰ, ਇਸ sakhi ਨੂੰ ਸੁਣ ਕੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਜੇ ਕੀਤਾ ਹੋਇਆ ਹੈ ਤਾਂ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੈਸੇ ਤਾਂ ਅੱਜ ਕੱਲ੍ਹ ਲੋਕ ਜਿਹੜੇ ਸਾਖੀਆਂ ਸੁਣਦੇ ਨਹੀਂ, ਉਹਨਾਂ ਨੂੰ ਤਾਂ ਬਸ ਜੇ ਗੰਦੀਆਂ ਮੰਦੀਆਂ video ਆ ਉਹੀ ਚੰਗੀਆਂ ਲੱਗਦੀਆਂ ਆ। ਪਰ ਸਾਨੂੰ ਚਾਹੀਦਾ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਸਾਖੀਆਂ ਜ਼ਰੂਰ ਸੁਣਾਈਏ। ਜੇ ਉਹ ਕਿਤਾਬਾਂ ਨਹੀਂ ਪੜ੍ਹ ਸਕਦੇ ਤੇ ਇਹੀ ਮਾਧਿਅਮ ਆ ਸਾਡੇ ਕੋਲ YouTube ਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਇਹ ਸਾਖੀਆਂ ਜਿਹੜੀਆਂ ਆ ਸੁਣਾ ਸਕਦੇ ਹਾਂ, ਤਾਂ ਜੋ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀ ਕੁਰਬਾਨੀਆਂ ਕੀਤੀਆਂ ਹਨ। ਤੇ sakhi ਆਪਾਂ ਸ਼ੁਰੂ ਕਰਦੇ ਹਾਂ। ਸ਼੍ਰੀ ਅਮਰਦਾਸ ਜੀ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ। ਉਹਨਾਂ ਦੀ ਉਮਰ 60 ਵਰ੍ਹਿਆਂ ਤੋਂ ਉੱਪਰ ਹੋ ਚੁੱਕੀ ਸੀ। ਉਹਨਾਂ ਦੇ ਮਨ ਵਿੱਚ ਗੁਰੂ ਧਾਰਨ ਦੀ ਚਾਹ ਪੈਦਾ ਹੋਈ। ਉਹ ਖਡੂਰ ਸਾਹਿਬ ਪੁੱਜੇ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਮੰਨ ਕੇ ਸੇਵਾ ਕਰਨ ਲੱਗ ਪਏ। ਉਹ ਪਹਿਰ ਸਵਾ ਪਹਿਰ ਦੇ ਤੜਕੇ, ਮਤਲਬ ਇਹਦਾ ਕਹਿਣ ਦਾ ਮਤਲਬ ਇਹ ਆ ਵੀ ਤੜਕੇ ਉੱਠ ਕੇ ਗਾਗਰ ਲੈ ਕੇ ਬਿਆਸ ਦਰਿਆ ਤੇ ਜਾਂਦੇ ਸਨ। ਉੱਥੋਂ ਉਹ ਪਾਣੀ ਦੀ ਗਾਗਰ ਭਰ ਕੇ ਖਡੂਰ ਸਾਹਿਬ ਲਿਆਉਂਦੇ ਸਨ। ਇਸ ਜਲ ਨਾਲ ਉਹ ਗੁਰੂ ਜੀ ਦਾ ਇਸ਼ਨਾਨ ਕਰਾਉਂਦੇ ਸਨ। ਇਹ ਸੇਵਾ ਉਹ ਨਿੱਤ ਨੇਮ ਨਾਲ ਕਰਦੇ ਸਨ। ਮੀਂਹ ਆਵੇ ਚਾਹੇ ਹਨੇਰੀ ਆਵੇ, ਉਹ ਸੇਵਾ ਤੋਂ ਨਹੀਂ ਸਨ ਉੱਕਦੇ। ਉਹਨਾਂ ਨੇ ਰੋਜ਼ ਇਹ ਸੇਵਾ ਨਿਭਾਉਣੀ ਹੀ ਨਿਭਾਉਣੀ। ਇੱਥੇ ਚੇਤਾ ਰੱਖਣ ਦੀ ਲੋੜ ਇਹ ਹੈ ਕਿ ਇਹ ਸੇਵਾ ਸ਼ੁਰੂ ਕਰਨ ਵੇਲੇ ਸ਼੍ਰੀ ਅਮਰਦਾਸ ਜੀ ਦੀ ਉਮਰ 60 ਸਾਲਾਂ ਤੋਂ ਵੱਧ ਸੀ ਅਤੇ ਗੁਰੂ ਜੀ ਦੀ ਉਮਰ 40 ਸਾਲ ਤੋਂ ਘੱਟ ਸੀ। ਦੇਖਣ ਵਾਲੀ ਗੱਲ ਇਹੀ ਆ ਕਿ ਉਹਨਾਂ ਦੀ ਉਮਰ 60 ਸਾਲ ਸੀ, ਦੇਖੋ, ਠੀਕ ਆ, ਫਿਰ ਵੀ ਉਹ ਇੰਨੀ ਦੂਰ ਜਾਂਦੇ, ਗਾਗਰ ਭਰ ਕੇ ਪਾਣੀ ਦੀ ਲਿਆਉਂਦੇ ਤੇ ਗੁਰੂ ਜੀ ਦਾ ਇਸ਼ਨਾਨ ਕਰਾਉਂਦੇ। ਗੁਰੂ ਜੀ ਦਾ ਇਸ਼ਨਾਨ ਕਰਾਉਣ ਮਗਰੋਂ ਸ਼੍ਰੀ ਅਮਰਦਾਸ ਜੀ ਗੁਰੂ ਕੇ ਲੰਗਰ ਵਿੱਚ ਸੇਵਾ ਕਰਨ ਲੱਗ ਪੈਂਦੇ।
ਲੰਗਰ ਲਈ ਪਾਣੀ ਢੋਂਦੇ ਸਨ, ਲੰਗਰ ਦੇ ਭਾਂਡੇ ਮਾਂਜਦੇ ਤੇ ਧੋਂਦੇ ਸਨ ਅਤੇ ਹਰ ਰੋਜ਼ ਵੀ ਇਹੀ ਕੰਮ ਕਰਦੇ ਸਨ। ਇਸ ਤਰ੍ਹਾਂ ਗੁਰੂ ਜੀ ਦੇ ਉਹਨਾਂ ਦੀ ਸੰਗਤ ਦੀ ਸੇਵਾ ਕਰਦਿਆਂ ਸ੍ਰੀ ਅਮਰਦਾਸ ਜੀ ਨੂੰ 12 ਸਾਲ ਹੋ ਗਏ। ਇੱਕ ਦਿਨ ਉਹ ਆਪਣੇ ਨੇਮ ਨਾਲ ਬਿਆਸ ਤੋਂ ਪਾਣੀ ਦੀ ਗਾਗਰ ਲਿਆ ਰਹੇ ਸਨ ਤੇ ਬਹੁਤ ਮੀਂਹ ਬਹੁਤ ਜ਼ੋਰ ਨਾਲ ਵਰਨ ਲੱਗ ਪਿਆ, ਨਾਲ ਹਨੇਰੀ ਵੀ ਜ਼ੋਰਾਂ ਨਾਲ ਚੱਲਣ ਲੱਗ ਪਈ। ਪਿੰਡ ਤਾਈਂ ਪਹੁੰਚਣ ਤੱਕ ਸਾਰੇ ਪਾਣੀ ਹੀ ਪਾਣੀ ਹੋ ਗਿਆ। ਹਨੇਰੇ ਦਾ ਸਮਾਂ ਤੇ ਚਾਰ ਚੁਫੇਰੇ ਪਾਣੀ ਪਾਣੀ ਹੋਣ ਕਰਕੇ ਰਾਹ ਦਾ ਪਤਾ ਨਾ ਲੱਗਾ। ਲਾਗੇ ਜੁਲਾਹਿਆਂ ਦਾ ਘਰ ਸੀ, ਉੱਧਰ ਚਲੇ ਗਏ। ਖੱਡੀ ਦੀ ਕਿੱਲੀ ਨਾਲ ਠੇਡਾ ਲੱਗਾ ਤਾਂ ਉਹ ਖੱਡੀ ਦੇ ਟੋਏ ਵਿੱਚ ਜਾ ਪਏ, ਪਰ ਉਹਨਾਂ ਨੇ ਗਾਗਰ ਡਿੱਗਣ ਨਾ ਦਿੱਤੀ, ਨਾ ਵਿੱਚੋਂ ਪਾਣੀ ਡੁੱਲ੍ਹਿਆ। ਡਿੱਗਣ ਦਾ ਖੜਾਕ ਸੁਣ ਕੇ ਜੁਲਾਹਾ ਜਾਗ ਪਿਆ। ਉਸ ਨੇ ਆਪਣੀ ਘਰ ਵਾਲੀ ਨੂੰ ਕਿਹਾ, ਕੋਈ ਖੱਡੀ ਵਿੱਚ ਡਿੱਗ ਪਿਆ ਜਾਪਦਾ, ਪਤਾ ਨਹੀਂ ਇਸ ਮੀਂਹ ਹਨੇਰੀ ਦੇ ਰਾਤ ਦੇ ਹਨੇਰੇ ਵਿੱਚ ਬਾਹਰ ਕੌਣ ਫਿਰ ਰਿਹਾ ਹੈ। ਅੱਗੋਂ ਜੁਲਾਹੀ ਬੋਲੀ, ਹੋਣਾ ਏ ਅਮਰੂ ਨਿਥਾਵਾਂ, ਜਿਸ ਨੂੰ ਨਾ ਦਿਨੇ ਚੈਨ ਹੈ ਤੇ ਨਾ ਰਾਤ ਆਰਾਮ, ਜਿਹੜਾ ਪੇਟ ਦੀ ਖਾਤਰ ਗੁਰੂ ਦਾ ਪਾਣੀ ਢੋਂਦਾ ਹੈ, ਹੋਰ ਕੌਣ ਹੋਣਾ ਹੈ? ਦੇਖ ਲਓ ਵੀ ਪਹਿਲਾਂ ਵੀ ਲੋਕ ਐਸੇ ਤਰ੍ਹਾਂ ਕਹਿੰਦੇ ਵੀ ਨਹੀਂ, ਜਦੋਂ ਨਹੀਂ ਪਛਾਣ ਹੁੰਦੀ ਤਾਂ ਇੱਦਾਂ ਦੇ ਸ਼ਬਦ ਜਿਹੜੇ ਮੂੰਹ 'ਚੋਂ ਕੱਢ ਦਿੰਦੇ ਆ ਅਤੇ ਬਾਅਦ 'ਚ ਪਤਾ ਲੱਗਦਾ ਵੀ ਉਹ ਤਾਂ ਸਾਡੇ ਗੁਰੂ ਸਨ, ਉਹ ਕਿੱਡੇ ਪਹੁੰਚੇ ਹੋਏ ਸ਼ਖਸੀਅਤ ਸਨ। ਅਤੇ ਇਹ ਦੇਖੋ ਜੁਲਾਹੀ ਨੇ ਕੀ ਕੀ ਮੂੰਹ ਦੇ ਵਿੱਚੋਂ ਕੱਢ ਦਿੱਤਾ। ਉਸ ਨੇ ਗੁਰੂ ਅਮਰਦਾਸ ਜੀ ਨੂੰ ਦੇਖ ਲਓ ਕੀ ਕਹਿ ਦਿੱਤਾ ਕਿ ਹੋਣਾ ਏ ਅਮਰੂ ਨਿਥਾਵਾਂ, ਜਿਸ ਨੂੰ ਨਾ ਦਿਨੇ ਚੈਨ ਹੈ ਅਤੇ ਨਾ ਰਾਤ ਨੂੰ ਆਰਾਮ, ਜਿਹੜਾ ਪੇਟ ਦੀ ਖਾਤਰ ਗੁਰੂ ਦਾ ਪਾਣੀ ਢੋਂਦਾ ਰਹਿੰਦਾ ਆ। ਅਤੇ ਸ਼੍ਰੀ ਅਮਰਦਾਸ ਜੀ ਉੱਠੇ, ਜਲ ਲੈ ਕੇ ਗੁਰੂ ਪਾਸ ਪੁੱਜੇ ਅਤੇ ਪ੍ਰੇਮ ਦੇ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਨ ਮਗਰੋਂ ਗੁਰੂ ਜੀ ਨੇ ਹੁਕਮ ਦਿੱਤਾ, ਸ਼੍ਰੀ ਅਮਰਦਾਸ ਜੀ ਨੂੰ ਨਵੀਂ ਪੋਸ਼ਾਕ ਪਹਿਨਾਓ, ਇਹਨਾਂ ਦੀ ਸੇਵਾ ਸੰਪੂਰਨ ਹੋਈ ਹੈ। ਇਹ ਨਿਥਾਵੇਂ ਨਹੀਂ, ਇਹ ਨਿਥਾਵਿਆਂ ਨੂੰ ਥਾਂ ਦੇਣਗੇ। ਜਿਨ੍ਹਾਂ ਦਾ ਕੋਈ ਆਸਰਾ ਨਾ ਹੋਵੇਗਾ, ਉਹਨਾਂ ਨੂੰ ਇਹ ਆਸਰਾ ਦੇਣਗੇ। ਜਿਨ੍ਹਾਂ ਦਾ ਕੋਈ ਆਦਰ ਨਹੀਂ ਕਰੇਗਾ, ਇਹ ਉਹਨਾਂ ਦਾ ਆਦਰ ਮਾਣ ਕਰਨਗੇ। ਉਸ ਖੱਡੀ ਵਾਲੀ ਥਾਂ ਇੱਕ ਗੁਰਦੁਆਰਾ ਹੈ। ਜਿਸ ਕਿੱਲੀ ਨਾਲ ਅੜ ਕੇ ਉਹ ਡਿੱਗੇ ਸਨ, ਉਹ ਹਰੀ ਹੋ ਕੇ ਰੁੱਖ ਬਣੀ ਖਲੋਤੀ ਹੈ। ਸ਼੍ਰੀ ਅਮਰਦਾਸ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਗੁਰਗੱਦੀ ਬਖਸ਼ੀ। ਉਸ ਦਿਨ ਤੋਂ ਸ਼੍ਰੀ ਅਮਰਦਾਸ ਜੀ ਸ਼੍ਰੀ ਗੁਰੂ ਅਮਰਦਾਸ ਜੀ ਬਣ ਗਏ।
ਉਹ ਠੀਕ ਹੀ ਨਿਥਾਵਿਆਂ ਦੇ ਥਾਂ, ਨਿਆਸਰਿਆਂ ਦੇ ਆਸਰੇ, ਨਿਮਾਣਿਆਂ ਦੇ ਮਾਣ ਅਤੇ ਨਿਓਟਿਆਂ ਦੀ ਓਟ ਸਨ। ਦੇਖੋ, ਆਪਾਂ ਕਹਿੰਦੇ ਹੁੰਦੇ ਪਤਾ ਨਹੀਂ ਉਹ ਕਿਹੜੇ ਵੇਲੇ ਕਿੱਦਾਂ ਦੀਆਂ ਗੱਲਾਂ ਮੂੰਹਾਂ ਤੋਂ ਕੱਢ ਦਿੰਨੇ ਆ, ਬਾਅਦ 'ਚ ਸਾਨੂੰ ਪਤਾ ਲੱਗਦਾ ਆ ਵੀ ਇਹ ਕੌਣ ਸਨ। ਸਾਨੂੰ ਕਦੇ ਵੀ ਕਿਸੇ ਨੂੰ ਮੰਦਾ ਨਹੀਂ ਬੋਲਣਾ ਚਾਹੀਦਾ। ਹਮੇਸ਼ਾ ਕਹਿੰਦੇ ਹੁੰਦੇ ਆ, ਪਹਿਲਾਂ ਤੋਲੋ ਤੇ ਫਿਰ ਬੋਲੋ। ਕਹਿੰਦੇ ਹੁੰਦੇ ਪਤਾ ਨਹੀਂ ਸਾਡੇ ਬੋਲ ਕਿਸੇ ਨੂੰ ਕਿੰਨਾ ਕੁ ਦੁੱਖ ਦੇ ਸਕਦੇ ਹਨ ਤੇ ਉਹਦਾ ਗੁਰੂ ਉਹਨੂੰ ਕੀ ਕੁਝ ਦੇ ਸਕਦਾ ਹੈ। ਇਹ ਕਹਾਣੀਆਂ, ਗੁਰੂਆਂ ਦੀਆਂ ਕਹਾਣੀਆਂ, ਸਤਸੰਗ ਸਾਨੂੰ ਸਿੱਧੇ ਰਾਹ ਪਾਉਂਦੇ ਹਨ, ਸਾਨੂੰ ਗੁਰੂਆਂ ਦੇ ਨਾਲ ਜੋੜਦੇ ਹਨ ਤੇ ਇਹ ਸਾਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ ਹਨ, ਬੱਚਿਆਂ ਨੂੰ ਵੀ ਜ਼ਰੂਰ ਸੁਣਾਉਣੀਆਂ ਚਾਹੀਦੀਆਂ ਹਨ। ਤੇ ਆਪਾਂ ਮਿਲਾਂਗੇ ਇੱਕ ਹੋਰ ਨਵੀਂ sakhi ਲੈ ਕੇ। ਓਨਾ ਚਿਰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।